ਕੀ ਮਾਮਲਾ ਹੋਇਆ ਸੀ ਇਹ?
ਇਹ ਅਹ, ਆਪਣਾ ਨੂਰ ਮੁਹੰਮਦ ਹੈ, ਨੂਰ ਮੁਹੰਮਦ ਹੈ, ਇਹਦਾ ਬ੍ਰਦਰ ਹੈ ਲੜਕੀ ਦਾ। ਇਹਦੀ ਲੜਕੀ ਅਹ, ਵਿਆਹੀ ਸੀ ਆਪਣੀ ਮਾਜਰੀ ਕ੍ਰਿਸ਼ਨ ਵਾਲੀ ਅਮਲੋਹ ਚ। ਉਹਦਾ ਆਪਣੇ ਪਤੀ ਨਾਲ ਕੋਈ ਡਿਸਪਿਊਟ ਚੱਲਦਾ ਸੀ। ਇਹਨੂੰ ਕਈ ਦਿਨਾਂ ਤੋਂ, ਦਸ ਪੰਦਰਾਂ ਦਿਨਾਂ ਤੋਂ ਇਹਨਾਂ ਦੇ ਕੋਲ ਆਈ ਸੀ। ਪਰ ਉਹ ਦੱਸਦੇ ਨੇ ਵੀ ਕਿਸੇ ਨਾਲ ਕੋਈ ਗਲਤ ਸੰਬੰਧ ਨੇ, ਇਹਨੂੰ ਅਹ, ਤਲਾਕ ਤਲੂਕ ਦੇਣਾ ਚਾਹੁੰਦਾ ਸੀ। ਜਿਹੜਾ ਉਹਨੇ ਫੋਨ ਫਾਨ ਤੇ ਸਾਰਾ ਕੁਝ ਦੱਸਿਆ ਸੀ, ਇਹਨੂੰ ਸਾਰੀ ਗੱਲ ਦਾ ਪਤਾ ਸੀ। ਇਸ ਕਰਕੇ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਸਹੁਰੇ ਘਰ ਤੋਂ ਇਹਨੇ ਆਪਣੀ ਲੜਕੀ ਸਮੇਤ ਸਾਨੀਪੁਰ ਨਹਿਰ ਦੇ ਵਿੱਚ ਅਠਾਰਾਂ ਤਰੀਕ ਨੂੰ ਛਾਲ ਮਾਰਤੀ, ਜਿਹਦੀ ਬਾਡੀ ਮਿਲ ਗਈ ਸੀ ਲੜਕੀ ਦੀ।
ਕਿੱਥੋਂ ਮਿਲੀ ਸੀ?
ਇਹਦੀ ਅਹ, ਮਿਲੀ ਸੀ ਪਿੰਡ ਅਹ, ਮਲੌਰ, ਅਹ, ਹਰਿਆਣੇ ਦੇ ਵਿੱਚ ਪੈਂਦਾ, ਅੰਬਾਲੇ 'ਚ।
ਕੀ ਨਾਮ ਸੀ ਲੜਕੀ ਦਾ?
ਇਹ ਲੜਕੀ ਦਾ ਰੇਸ਼ਮਾ ਰਾਣੀ ਆ, ਉਮਰ ਇਕੱਤੀ ਸਾਲ ਹੈ ਤੇ ਇਹਦੀ ਬੇਟੀ ਹੈ ਕਿ ਚਾਰ ਸਾਲ ਦੀ ਰਿਹਾਨਾ, ਉਮਰ ਚਾਰ ਸਾਲ। ਇਹਦੀ ਡੈੱਡ ਬੋਡੀ ਜਿਹੜੀ ਕੱਲ ਮਡੌਲੀ ਹੈ, ਜ਼ਿਲ੍ਹਾ ਪਟਿਆਲੇ 'ਚ ਪਿੰਡ, ਉੱਥੋਂ ਹੈੱਡ ਚੋਂ ਨਹਿਰ ਚੋਂ ਉਹ ਬਰਾਮਦ ਹੋਈ ਹੈ। ਮੋਰਚਰੀ 'ਚ ਪਈਆਂ ਨੇ, ਪੋਸਟਮਾਰਟਮ ਕਰਾ ਰਹੇ ਹਾਂ ਅਸੀਂ ਤੇ।
ਕੀ ਮਾਮਲਾ ਦਰਜ ਕੀਤਾ?
ਮਾਮ- ਮਾਮਲਾ ਦੀ ਐਫ ਆਈ ਆਰ ਨੰਬਰ ਛੇ ਦਰਜ ਹੋਈ ਹੈ, ਇੱਕ ਸੌ ਅੱਠ ਤਿੰਨ ਪੰਜ ਬੀ ਐਨ ਐਸ, ਥਾਣਾ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਦੋਸ਼ੀਆਂ ਤੇ ਕੱਲ ਰੇਡ ਕੀਤੀ ਸੀ, ਅਜੇ ਭੱਜੇ ਹੋਏ ਨੇ। ਪੋਸਟਮਾਰਟਮ ਤੋਂ ਬਾਅਦ ਫੇਰ ਰੇਡ ਕਰਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਕਿਹਨਾਂ ਕਿਹਨਾਂ ਖਿਲਾਫ ਮਾਮਲਾ ਦਰਜ ਹੋਇਆ?
ਇਹਦੇ ਪਤੀ ਆ ਅਮੀਰ ਖਾਨ ਪੁੱਤਰ ਸੋਹਣ ਖਾਨ ਤੇ ਇਹਦੀ ਸੱਸ ਹੈ ਨਿਆਮਤੇ ਪਤਨੀ ਸੋਹਣ ਖਾਨ, ਵਾਸੀ ਮਾਜਰੀ ਕਲ ਅਹ, ਅਹ, ਆਪਣੀ ਕਿਸ਼ਨੇ ਵਾਲੀ ਅਮਲੋਹ ਦੇ। ਇਹਨਾਂ ਦੋਨਾਂ ਦੇ ਖਿਲਾਫ, ਸੱਸ ਦੇ ਤੇ ਇਹਦੇ ਪਤੀ ਦੇ।
ਕੀ ਮਾਮਲਾ ਹੋਇਆ ਸੀ ਇਹ?
ਇਹ ਅਹ, ਆਪਣਾ ਨੂਰ ਮੁਹੰਮਦ ਹੈ, ਨੂਰ ਮੁਹੰਮਦ ਹੈ, ਇਹਦਾ ਬ੍ਰਦਰ ਹੈ ਲੜਕੀ ਦਾ। ਇਹਦੀ ਲੜਕੀ ਅਹ, ਵਿਆਹੀ ਸੀ ਆਪਣੀ ਮਾਜਰੀ ਕ੍ਰਿਸ਼ਨ ਵਾਲੀ ਅਮਲੋਹ ਚ। ਉਹਦਾ ਆਪਣੇ ਪਤੀ ਨਾਲ ਕੋਈ ਡਿਸਪਿਊਟ ਚੱਲਦਾ ਸੀ। ਇਹਨੂੰ ਕਈ ਦਿਨਾਂ ਤੋਂ, ਦਸ ਪੰਦਰਾਂ ਦਿਨਾਂ ਤੋਂ ਇਹਨਾਂ ਦੇ ਕੋਲ ਆਈ ਸੀ। ਪਰ ਉਹ ਦੱਸਦੇ ਨੇ ਵੀ ਕਿਸੇ ਨਾਲ ਕੋਈ ਗਲਤ ਸੰਬੰਧ ਨੇ, ਇਹਨੂੰ ਅਹ, ਤਲਾਕ ਤਲੂਕ ਦੇਣਾ ਚਾਹੁੰਦਾ ਸੀ। ਜਿਹੜਾ ਉਹਨੇ ਫੋਨ ਫਾਨ ਤੇ ਸਾਰਾ ਕੁਝ ਦੱਸਿਆ ਸੀ, ਇਹਨੂੰ ਸਾਰੀ ਗੱਲ ਦਾ ਪਤਾ ਸੀ। ਇਸ ਕਰਕੇ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਸਹੁਰੇ ਘਰ ਤੋਂ ਇਹਨੇ ਆਪਣੀ ਲੜਕੀ ਸਮੇਤ ਸਾਨੀਪੁਰ ਨਹਿਰ ਦੇ ਵਿੱਚ ਅਠਾਰਾਂ ਤਰੀਕ ਨੂੰ ਛਾਲ ਮਾਰਤੀ, ਜਿਹਦੀ ਬਾਡੀ ਮਿਲ ਗਈ ਸੀ ਲੜਕੀ ਦੀ।
ਕਿੱਥੋਂ ਮਿਲੀ ਸੀ?
ਇਹਦੀ ਅਹ, ਮਿਲੀ ਸੀ ਪਿੰਡ ਅਹ, ਮਲੌਰ, ਅਹ, ਹਰਿਆਣੇ ਦੇ ਵਿੱਚ ਪੈਂਦਾ, ਅੰਬਾਲੇ 'ਚ।
ਕੀ ਨਾਮ ਸੀ ਲੜਕੀ ਦਾ?
ਇਹ ਲੜਕੀ ਦਾ ਰੇਸ਼ਮਾ ਰਾਣੀ ਆ, ਉਮਰ ਇਕੱਤੀ ਸਾਲ ਹੈ ਤੇ ਇਹਦੀ ਬੇਟੀ ਹੈ ਕਿ ਚਾਰ ਸਾਲ ਦੀ ਰਿਹਾਨਾ, ਉਮਰ ਚਾਰ ਸਾਲ। ਇਹਦੀ ਡੈੱਡ ਬੋਡੀ ਜਿਹੜੀ ਕੱਲ ਮਡੌਲੀ ਹੈ, ਜ਼ਿਲ੍ਹਾ ਪਟਿਆਲੇ 'ਚ ਪਿੰਡ, ਉੱਥੋਂ ਹੈੱਡ ਚੋਂ ਨਹਿਰ ਚੋਂ ਉਹ ਬਰਾਮਦ ਹੋਈ ਹੈ। ਮੋਰਚਰੀ 'ਚ ਪਈਆਂ ਨੇ, ਪੋਸਟਮਾਰਟਮ ਕਰਾ ਰਹੇ ਹਾਂ ਅਸੀਂ ਤੇ।
ਕੀ ਮਾਮਲਾ ਦਰਜ ਕੀਤਾ?
ਮਾਮ- ਮਾਮਲਾ ਦੀ ਐਫ ਆਈ ਆਰ ਨੰਬਰ ਛੇ ਦਰਜ ਹੋਈ ਹੈ, ਇੱਕ ਸੌ ਅੱਠ ਤਿੰਨ ਪੰਜ ਬੀ ਐਨ ਐਸ, ਥਾਣਾ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਦੋਸ਼ੀਆਂ ਤੇ ਕੱਲ ਰੇਡ ਕੀਤੀ ਸੀ, ਅਜੇ ਭੱਜੇ ਹੋਏ ਨੇ। ਪੋਸਟਮਾਰਟਮ ਤੋਂ ਬਾਅਦ ਫੇਰ ਰੇਡ ਕਰਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਕਿਹਨਾਂ ਕਿਹਨਾਂ ਖਿਲਾਫ ਮਾਮਲਾ ਦਰਜ ਹੈ?
ਇਹਦੇ ਪਤੀ ਹੈ ਅਮੀਰ ਖਾਨ ਪੁੱਤਰ ਸੋਹਣ ਖਾਨ ਤੇ ਇਹਦੀ ਸੱਸ ਹੈ ਨਿਆਮਤੇ ਪਤਨੀ ਸੋਹਣ ਖਾਨ, ਵਾਸੀ ਮਾਜਰੀ ਕਲ ਅਹ, ਅਹ, ਆਪਣੀ ਕਿਸ਼ਨੇ ਵਾਲੀ ਅਮਲੋਹ ਦੇ। ਇਹਨਾਂ ਦੋਨਾਂ ਦੇ ਖਿਲਾਫ, ਸੱਸ ਦੇ ਤੇ ਇਹਦੇ ਪਤੀ ਦੇ।